ਹਾਂਜੀ ਬੱਚੇ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੱਚੇ, ਅੱਜ ਆਪਾਂ ਆਪਣਾ ਪਾਠ ਨੰਬਰ 15 ਸਾਡੇ ਆਲੇ ਦੁਆਲੇ ਹਵਾ, ਇਸ ਪਾਠ ਦੇ ਆਪਾਂ ਅੱਜ ਅਭਿਆਸ ਦੇ ਪ੍ਰਸ਼ਨ ਕਰਾਂਗੇ। ਤਾਂ ਬੱਚੇ, ਸਭ ਤੋਂ ਪਹਿਲਾਂ ਨੇ ਖਾਲੀ ਥਾਵਾਂ ਭਰੋ। ਹਾਂਜੀ, ਪਹਿਲਾ ਪੁਆਇੰਟ ਦੇਖੋ, ਹਰੇ ਪੌਦੇ ਪ੍ਰਕਾਸ਼ ਸੰਸਲੇਸ਼ਣ ਕਿਰਿਆ ਦੌਰਾਨ ਆਕਸੀਜਨ ਬਾਹਰ ਕੱਢਦੇ ਹਨ ਤੇ ਕਾਰਬਨ ਡਾਈਆਕਸਾਈਡ ਅੰਦਰ ਲੈ ਕੇ ਜਾਂਦੇ ਹਨ। ਓਜ਼ੋਨ ਗੈਸ ਧਰਤੀ ਉੱਪਰ ਪਰਾਬੈਂਗਣੀ ਕਿਰਨਾਂ ਨੂੰ ਆਉਣ ਤੋਂ ਰੋਕਦੀ ਹੈ। ਨਾਈਟ੍ਰੋਜਨ ਗੈਸ ਸਿੱਧੇ ਤੌਰ ਤੇ ਵਾਯੂਮੰਡਲ ਵਿੱਚੋਂ ਨਹੀਂ ਵਰਤੀ ਜਾਂਦੀ। ਹਵਾ ਜਲ ਚੱਕਰ ਲਈ ਬਹੁਤ ਜ਼ਰੂਰੀ ਹੈ। ਹਾਂਜੀ ਬੱਚੇ, ਇਸ ਤੋਂ ਬਾਅਦ ਨੇ ਸਹੀ ਜਾਂ ਗਲਤ ਦੱਸੋ। ਆਕਸੀਜਨ ਗੈਸ ਸਾਨੂੰ ਪਰਾਬੈਂਗਣੀ ਕਿਰਨਾਂ ਤੋਂ ਬਚਾਉਂਦੀ ਹੈ, ਤਾਂ ਇਹ ਕਥਨ ਕੀ ਹੈ? ਗਲਤ ਹੈ, ਕਿਉਂਕਿ ਸਾਨੂੰ ਪਰਾਬੈਂਗਣੀ ਕਿਰਨਾਂ ਤੋਂ ਕੌਣ ਬਚਾਉਂਦੀ ਹੈ ਬੱਚੇ? ਓਜ਼ੋਨ। ਓਜ਼ੋਨ ਦਾ ਫਾਰਮੂਲਾ ਕੀ ਹੁੰਦਾ ਬੱਚੇ? O3। ਹਾਂਜੀ, ਅੱਗੇ ਦੇਖੋ, ਕਾਰਬਨ ਡਾਈਆਕਸਾਈਡ ਗੈਸ ਬਲਨ ਕਿਰਿਆ ਵਿੱਚ ਮਦਦ ਕਰਦੀ ਹੈ। ਇਹ ਕਥਨ ਵੀ ਗਲਤ ਹੈ, ਕਿਉਂਕਿ ਬਲਨ ਕਿਰਿਆ ਦੇ ਵਿੱਚ ਕੌਣ ਮਦਦ ਕਰਦੀ ਹੈ ਬੱਚੇ? ਆਕਸੀਜਨ। ਆਕਸੀਜਨ ਦਾ ਫਾਰਮੂਲਾ ਕੀ ਹੁੰਦਾ? O2। ਅੱਗੇ ਦੇਖੋ, ਹਵਾ ਦੀ ਸੰਰਚਨਾ ਹਮੇਸ਼ਾ ਇੱਕੋ ਜਿਹੀ ਰਹਿੰਦੀ ਹੈ। ਇਹ ਕਥਨ ਵੀ ਗਲਤ ਹੈ, ਕਿਉਂਕਿ ਹਵਾ ਦੀ ਸੰਰਚਨਾ ਅਲੱਗ-ਅਲੱਗ ਜਗ੍ਹਾ ਦੇ ਉੱਤੇ ਅਲੱਗ-ਅਲੱਗ ਹੋ ਜਾਂਦੀ ਹੈ। ਜਿੱਥੇ ਧੂੜ ਕਣ ਹੈਗੇ ਨੇ, ਉੱਥੇ ਧੂੜ ਕਣ ਦੀ ਮਾਤਰਾ ਥੋੜ੍ਹੀ ਜ਼ਿਆਦਾ ਹੋ ਜਾਏਗੀ, ਠੀਕ ਹੈ। ਤਾਂ ਜਿੱਥੇ ਪੋਲਿਊਸ਼ਨ ਵਾਲੀ ਹਵਾ ਹੈਗੀ, ਉੱਥੇ ਪੋਲਿਊਸ਼ਨ ਦੇ ਕਣ ਆ ਜਾਣਗੇ। ਜਿੱਥੇ ਸਾਫ਼ ਹਵਾ ਹੈਗੀ, ਉੱਥੇ ਹਵਾ ਦੀ ਰਚਨਾ ਅੱਡ ਹੋਏਗੀ ਅਤੇ ਜਿੱਥੇ ਧੂੜ ਕਣ ਨੇ, ਉੱਥੇ ਹਵਾ ਦੀ ਸੰਰਚਨਾ ਅਲੱਗ ਹੋਏਗੀ। ਇਸ ਲਈ ਹਵਾ ਦੀ ਸੰਰਚਨਾ ਹਮੇਸ਼ਾ ਇੱਕੋ ਜਿਹੀ ਨਹੀਂ ਰਹਿੰਦੀ। ਹਾਂਜੀ, ਅੱਗੇ ਦੇਖੋ, ਹਵਾ ਵਿੱਚ ਨਾਈਟ੍ਰੋਜਨ ਅਤੇ ਆਕਸੀਜਨ ਦੀ ਮਾਤਰਾ ਬਰਾਬਰ ਹੁੰਦੀ ਹੈ। ਇਹ ਕਥਨ ਵੀ ਗਲਤ ਹੈ, ਕਿਉਂਕਿ ਹਵਾ ਦੇ ਵਿੱਚ ਨਾਈਟ੍ਰੋਜਨ ਦੀ ਮਾਤਰਾ ਕਿੰਨੀ ਹੁੰਦੀ ਹੈ ਬੱਚੇ? 78% ਅਤੇ ਆਕਸੀਜਨ ਦੀ ਕਿੰਨੀ ਹੁੰਦੀ ਹੈ? 21%। ਹਾਂਜੀ, ਅੱਗੇ ਦੇਖੋ, ਪਾਣੀ ਵਿੱਚ ਰਹਿਣ ਵਾਲੇ ਜੀਵ ਪਾਣੀ ਵਿੱਚ ਘੁਲੀ ਹੋਈ ਆਕਸੀਜਨ ਸਾਹ ਕਿਰਿਆ ਲਈ ਵਰਤਦੇ ਹਨ। ਇਹ ਕਥਨ ਬਿਲਕੁਲ ਸਹੀ ਹੈ, ਕਿਉਂਕਿ ਜਿਹੜੇ ਜੀਵ ਪਾਣੀ ਵਿੱਚ ਰਹਿੰਦੇ ਨੇ, ਉਹ ਪਾਣੀ ਦੇ ਵਿੱਚ ਹੀ ਘੁਲੀ ਹੋਈ ਆਕਸੀਜਨ ਨੂੰ ਸਾਹ ਕਿਰਿਆ ਦੇ ਲਈ ਵਰਤਦੇ ਹਨ। ਹਾਂਜੀ ਬੱਚੇ, ਅੱਗੇ ਨੇ ਕਾਲਮ ਊੜਾ ਦਾ ਕਾਲਮ ਆੜਾ ਨਾਲ ਮਿਲਾਨ ਕਰੋ। ਹਵਾ ਵਿੱਚ ਸਭ ਤੋਂ ਵੱਧ ਮਾਤਰਾ ਵਿੱਚ ਮਿਲਣ ਵਾਲੀ ਗੈਸ ਕਿਹੜੀ ਹੈ ਬੱਚੇ? Nitrogen gas. ਪ੍ਰਕਾਸ਼ ਸੰਸਲੇਸ਼ਣ ਲਈ ਜ਼ਰੂਰੀ ਗੈਸ ਕਿਹੜੀ ਹੈ? Carbon dioxide gas. ਜੀਵਾਂ ਦੀ ਸਾਹ ਕਿਰਿਆ ਲਈ ਜ਼ਰੂਰੀ ਗੈਸ ਕਿਹੜੀ ਹੈ? Oxygen gas. ਹਵਾ ਵਿੱਚ ਪਾਣੀ ਦੇ ਰੂਪ ਵਿੱਚ ਮੌਜੂਦ ਹੁੰਦੇ ਨੇ ਜਲ ਵਾਸ਼ਪ।
ਗੈਸ ਦੀ ਪਰਤ ਜਿਹੜੀ ਪਰਾਬੈਂਗਣੀ ਕਿਰਨਾਂ ਤੋਂ ਬਚਾਉਂਦੀ ਹੈ, ਉਹ ਕਿਹੜੀ ਹੁੰਦੀ ਹੈ ਬੱਚੇ? ਓਜ਼ੋਨ ਪੱਟੀ। ਹਾਂਜੀ ਬੱਚੇ, ਅੱਗੇ ਹੈ, ਸਹੀ ਵਿਕਲਪ ਦੀ ਚੋਣ ਕਰੋ। ਹਵਾ ਵਿੱਚ ਕਿਸ ਗੈਸ ਦੀ ਮਾਤਰਾ ਜ਼ਿਆਦਾ ਹੁੰਦੀ ਹੈ? ਤਾਂ ਉਹ ਕਿਹੜੀ ਗੈਸ ਹੈ ਬੱਚੇ? ਨਾਈਟ੍ਰੋਜਨ। ਕਿੰਨੀ ਮਾਤਰਾ ਹੁੰਦੀ ਹੈ ਹਵਾ ਦੇ ਵਿੱਚ ਨਾਈਟ੍ਰੋਜਨ ਦੀ? 78%। ਬਲਨ ਕਿਰਿਆ ਲਈ ਕਿਹੜੀ ਗੈਸ ਮਦਦ ਕਰਦੀ ਹੈ? ਹਾਂਜੀ, ਬਲਨ ਕਿਰਿਆ ਦੇ ਵਿੱਚ ਕਿਹੜੀ ਗੈਸ ਸਹਾਇਤਾ ਕਰਦੀ ਹੈ? ਉਹ ਹੈ ਆਕਸੀਜਨ ਗੈਸ। ਗਤੀਸ਼ੀਲ ਹਵਾ ਨੂੰ ਕੀ ਕਹਿੰਦੇ ਆ ਬੱਚੇ? ਪੌਣ। ਗੰਡੋਏ ਮਿੱਟੀ ਵਿੱਚ ਬਾਹਰ ਆਉਂਦੇ ਹਨ। ਗੰਡੋਏ ਮਿੱਟੀ ਦੇ ਵਿੱਚੋਂ ਕਦੋਂ ਬਾਹਰ ਆਉਂਦੇ ਨੇ? ਜਦੋਂ ਭਾਰੀ ਵਰਖਾ ਹੁੰਦੀ ਹੈ, ਤਾਂ ਭਾਰੀ ਵਰਖਾ ਕਾਰਨ। ਹਾਂਜੀ ਬੱਚੇ, ਅੱਗੇ ਨੇ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਜੰਤੂਆਂ ਦੇ ਸਾਹ ਲੈਣ ਲਈ ਕਿਹੜੀ ਗੈਸ ਜ਼ਰੂਰੀ ਹੁੰਦੀ ਹੈ? ਉਹ ਕਿਹੜੀ ਗੈਸ ਹੈ? ਆਕਸੀਜਨ। ਹਵਾ ਦੇ ਉਸ ਅੰਸ਼ ਦਾ ਨਾਮ ਦੱਸੋ ਜਿਹੜਾ ਬਲਣ ਵਿੱਚ ਮਦਦ ਨਹੀਂ ਕਰਦਾ। ਉਹ ਹੈ ਬੱਚੇ ਕਾਰਬਨ ਡਾਈਆਕਸਾਈਡ। ਹਾਂਜੀ, ਅੱਗੇ ਹੈ, ਹਵਾ ਦੇ ਵੱਖ-ਵੱਖ ਅੰਸ਼ਾਂ ਦੇ ਨਾਮ ਲਿਖੋ। ਹਾਂਜੀ ਬੱਚੇ, ਹਵਾ ਦੇ ਵੱਖ-ਵੱਖ ਅੰਸ਼ ਕਿਹੜੇ ਨੇ? ਨਾਈਟ੍ਰੋਜਨ 78%, ਆਕਸੀਜਨ 21%, ਕਾਰਬਨ ਡਾਈਆਕਸਾਈਡ 0.03%, ਕੁਝ ਨੋਬਲ ਗੈਸਾਂ, ਧੂੜ ਕਣ ਅਤੇ ਜਲ ਵਾਸ਼ਪ ਆਦਿ। ਹਾਂਜੀ ਬੱਚੇ, ਇਸ ਤੋਂ ਬਾਅਦ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੁਸੀਂ ਇਹ ਕਿਸ ਤਰ੍ਹਾਂ ਸਿੱਧ ਕਰੋਗੇ ਕਿ ਹਵਾ ਬਲਨ ਕਿਰਿਆ ਵਿੱਚ ਸਹਾਇਕ ਹੁੰਦੀ ਹੈ? ਹਾਂਜੀ, ਆਪਾਂ ਕਿਵੇਂ ਸਿੱਧ ਕਰਾਂਗੇ ਕਿ ਜਿਹੜੀ ਹਵਾ ਹੈਗੀ ਇਹ ਬਲਨ ਕਿਰਿਆ 'ਚ ਸਹਾਇਕ ਹੁੰਦੀ ਹੈਗੀ? ਇੱਕ ਜਲਦੀ ਹੋਈ ਮੋਮਬੱਤੀ ਲਓ, ਇਸ ਉੱਪਰ ਇੱਕ ਕੱਚ ਦਾ ਗਲਾਸ ਉਲਟਾ ਕਰਕੇ ਰੱਖਣ 'ਤੇ ਕੁਝ ਦੇਰ ਬਾਅਦ ਮੋਮਬੱਤੀ ਬੁਝ ਜਾਂਦੀ ਹੈ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਹਵਾ ਜਲਣ ਵਿੱਚ ਸਹਾਇਕ ਹੁੰਦੀ ਹੈ। ਹਾਂਜੀ ਬੱਚੇ, ਅਗਲਾ ਕੁਐਸਚਨ ਹੈ, ਵਾਯੂਮੰਡਲ ਵਿੱਚ ਕਾਰਬਨ ਡਾਈਆਕਸਾਈਡ ਅਤੇ ਆਕਸੀਜਨ ਦਾ ਸੰਤੁਲਨ ਕਿਸ ਤਰ੍ਹਾਂ ਬਣਿਆ ਰਹਿੰਦਾ ਹੈ? ਹਾਂਜੀ, ਵਾਯੂਮੰਡਲ ਦੇ ਵਿੱਚ ਕਾਰਬਨ ਡਾਈਆਕਸਾਈਡ ਅਤੇ ਆਕਸੀਜਨ ਦਾ ਸੰਤੁਲਨ ਕਿਸ ਤਰ੍ਹਾਂ ਬਣਿਆ ਰਹਿੰਦਾ ਹੈ? ਜੰਤੂ ਅਤੇ ਪੌਦੇ ਸਾਹ ਕਿਰਿਆ ਦੌਰਾਨ ਵਾਯੂਮੰਡਲ ਤੋਂ ਆਕਸੀਜਨ ਗੈਸ ਲੈ ਕੇ ਕਾਰਬਨ ਡਾਈਆਕਸਾਈਡ ਗੈਸ ਛੱਡਦੇ ਹਨ। ਇਸ ਦੇ ਉਲਟ ਪੌਦੇ ਪ੍ਰਕਾਸ਼ ਸੰਸਲੇਸ਼ਣ ਕਿਰਿਆ ਦੌਰਾਨ ਵਾਯੂਮੰਡਲ ਤੋਂ ਕਾਰਬਨ ਡਾਈਆਕਸਾਈਡ ਲੈਂਦੇ ਨੇ ਅਤੇ ਆਕਸੀਜਨ ਗੈਸ ਛੱਡਦੇ ਹਨ। ਇਸ ਤਰ੍ਹਾਂ ਵਾਯੂਮੰਡਲ ਵਿੱਚ ਕਾਰਬਨ ਡਾਈਆਕਸਾਈਡ ਅਤੇ ਆਕਸੀਜਨ ਦਾ ਸੰਤੁਲਨ ਬਣਿਆ ਰਹਿੰਦਾ ਹੈ। ਹਾਂਜੀ ਬੱਚੇ, ਇਹ ਸੀ ਆਪਣਾ ਪਾਠ 15, ਸਾਡੇ ਆਲੇ ਦੁਆਲੇ ਹਵਾ। ਤਾਂ ਬੱਚੇ, ਉਮੀਦ ਕਰਦੇ ਹਾਂ ਕਿ ਇਸ ਪਾਠ ਦੇ ਅਭਿਆਸ ਦੇ ਪ੍ਰਸ਼ਨ ਤੁਹਾਨੂੰ ਸਮਝ ਆ ਗਏ ਹੋਣਗੇ। ਤਾਂ ਬੱਚੇ, ਅੱਜ ਦੀ ਇਸ ਵੀਡੀਓ ਨੂੰ ਦੇਖਣ ਦੇ ਲਈ ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ।